ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ chetan kashyap. ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ chabbewal ਦੇ ਵਿੱਚ ਜਲਦ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਜ਼ਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਦੇ ਨਾਲ ਸਰਗਰਮੀ ਦੇ ਵਿੱਚ ਨਜ਼ਰ ਆ ਰਹੀ ਹੈ। ਉੱਥੇ ਜੇਕਰ ਆਪਾਂ ਕਾਂਗਰਸ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਇੱਕ ਮਜ਼ਬੂਤ ਵਿਰੋਧੀ ਧਿਰ ਵਜੋਂ ਵੇਖਿਆ ਜਾਂਦਾ ਹੈ, ਕਿਉਂਕਿ ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੇ 7 ਲੋਕ ਸਭਾ ਦੇ ਸੰਸਦ ਆਪਣੇ ਭੇਜੇ ਨੇ ਲੋਕ ਸਭਾ ਦੇ ਵਿੱਚ, ਜਿਸ ਤੋਂ ਬਾਅਦ ਹਰ ਇੱਕ ਵਿਅਕਤੀ ਇਹੀ ਕਹਿੰਦਾ ਹੈ ਕਿ ਜੇਕਰ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਕੰਮ ਕਰਦੀ ਹੈ ਤਾਂ ਜੋ 2027 ਦੇ ਵਿੱਚ ਕਾਂਗਰਸ ਆਪਣੀ ਸਰਕਾਰ ਹੈ ਜਿਹੜੀ ਉਹ ਪੰਜਾਬ ਸੂਬੇ ਦੇ ਵਿੱਚ ਬਣਾ ਸਕਦੀ ਹੈ। ਪਰੰਤੂ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਦੇ ਨਾਲ ਪੱਬਾ ਭਾਰ ਹੈ, ਮੌਜੂਦਾ ਸੱਤਾਧਾਰੀ ਪਾਰਟੀ ਹੈ, ਸੂਬੇ ਦੇ ਵਿੱਚ ਸਰਕਾਰ ਵੀ ਹੈ। ਉੱਥੇ ਹੀ ਦੂਜੇ ਪਾਸੇ ਮਜ਼ਬੂਤ ਵਿਰੋਧੀ ਧਿਰ ਵਜੋਂ ਭੂਮਿਕਾ ਨਿਭਾ ਰਹੀ ਕਾਂਗਰਸ ਪਾਰਟੀ ਚਾਹੇ ਵਿਧਾਨ ਸਭਾ ਦੇ ਵਿੱਚ ਬਹੁਤੀ ਮਜ਼ਬੂਤ ਨਹੀਂ ਹੈ, ਪਰੰਤੂ ਜਿਸ ਤਰ੍ਹਾਂ ਦੇ ਨਤੀਜੇ ਹੁਣ ਇਹ ਲੋਕ ਸਭਾ ਚੋਣਾਂ ਦੌਰਾਨ ਆਏ ਨੇ ਤਾਂ ਉਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਕਾਂਗਰਸ ਦੀ ਜਿਹੜੀ ਸਥਿਤੀ ਹੈ ਉਹ ਬੇਹੱਦ ਮਜ਼ਬੂਤ ਹੋਈ ਹੈ। ਸੋ ਹੁਣ ਇੰਜ ਜਾਪਦਾ ਹੈ ਕਿ ਕਾਂਗਰਸ ਪਾਰਟੀ ਨੂੰ ਜ਼ਿਮਨੀ ਚੋਣ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਚਾਅ ਨਹੀਂ ਹੈ, ਨਾ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਕਾਂਗਰਸ ਪਾਰਟੀ ਦੀ ਸਰਗਰਮੀ ਹੀ ਨਜ਼ਰ ਆ ਰਹੀ ਹੈ। ਇੱਥੋਂ ਤੱਕ ਕਿ hoshiarpur ਤੋਂ ਜ਼ਿਲ੍ਹਾ ਪ੍ਰਧਾਨ arun kumar micky dogra, ਜਦੋਂ ਤੋਂ ਕਾਂਗਰਸ ਹਾਈ ਕਮਾਂਡ ਨੇ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਵਜੋਂ ਨਿਯੁਕਤ ਕੀਤਾ ਹੈ, ਉਸ ਦਿਨ ਤੋਂ ਲੈ ਕੇ ਅੱਜ ਤੱਕ ਮਿੱਕੀ ਡੋਗਰਾ ਦੀ ਜਿਹੜੀ ਕਾਰਗੁਜ਼ਾਰੀ ਹੈ ਕਾਂਗਰਸ ਪਾਰਟੀ ਨੂੰ ਲੈ ਕੇ ਉਹ ਬੇਹੱਦ ਢਿੱਲੀ ਅਤੇ ਕਮਜ਼ੋਰ ਰਹੀ ਹੈ। ਇੱਥੋਂ ਤੱਕ ਕਾਂਗਰਸ ਦੇ ਕੁਝ ਆਗੂਆਂ ਦਾ ਕਹਿਣਾ, ਜਦੋਂ ਮੇਰੇ ਨਾਲ ਗੱਲਬਾਤ ਵੀ ਹੁਣ ਹੋਈ ਹੈ ਤਾਂ ਉਹ ਕਹਿੰਦੇ ਅਸੀਂ ਔਨ ਰਿਕਾਰਡ ਤਾਂ ਨਹੀਂ ਬੋਲ ਸਕਦੇ, ਪਰੰਤੂ ਉਹਨਾਂ ਨੇ ਆਪਣਾ ਨਾਮ ਨਾ ਦੱਸਣ ਦੀ ਸ਼ਰਤ ਤੇ ਦੱਸਿਆ ਕਿ ਨਾ ਤਾਂ ਕਦੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ ਸਾਡੇ ਸੁੱਖ ਦੁੱਖ 'ਚ ਹੀ ਸ਼ਰੀਕ ਹੁੰਦੇ ਨੇ ਤੇ ਨਾ ਹੀ ਫੋਨ ਕਰਨਾ ਤਾਂ ਦੂਰ ਹੈ, ਜੇਕਰ ਫੋਨ ਕੀਤਾ ਜਾਵੇ ਤੇ ਨਾ ਹੀ ਉਹ ਫੋਨ ਚੁੱਕਦੇ ਨੇ। ਜ਼ਿਆਦਾਤਰ ਜਿਹੜਾ ਪਰੇਸ਼ਾਨ ਹੈ ਉਹ ਹੈ ਕਾਂਗਰਸ ਦਾ MC। ਮਤਲਬ ਕਿ ਕਾਂਗਰਸ ਨੇ ਜਦੋਂ ਆਪਣਾ ਮੇਅਰ ਬਣਾਇਆ ਸੀ ਨਗਰ ਨਿਗਮ hoshiarpur ਦੇ ਵਿੱਚ ਤਾਂ ਉਸ ਵਕਤ ਕਾਂਗਰਸ ਦੇ ਕੋਲ 43 ਤੋਂ 44 ਦੇ ਕਰੀਬ ਜਿਹੜੇ ਕੌਂਸਲਰ ਸਾਹਿਬਾਨ ਸੀ। ਤਾਂ ਜਦੋਂ ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੁੰਦਾ ਹੈ ਤਾਂ ਹਰ ਇੱਕ ਪਾਰਟੀ ਚਲੋ ਜ਼ੋਰ ਅਜ਼ਮਾਇਸ਼ ਕਰਦੀ ਹੈ ਕਿ ਕੌਂਸਲਰਾਂ ਨੂੰ ਜਿਹੜਾ ਉਹ ਆਪਣੇ ਵੱਲ ਖਿੱਚਿਆ ਜਾਵੇ। ਸੋ ਇਸੇ ਤਰ੍ਹਾਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਚਿੰਪਾ ਨੇ ਵੀ ਕੀਤਾ, ਪਰੰਤੂ ਅੱਜ ਵੀ ਕਾਂਗਰਸ ਪਾਰਟੀ ਦੇ 17 MC ਸਾਹਿਬਾਨ ਨੇ ਜਿਹੜੇ ਉੱਥੇ ਹੀ ਆਪਣੇ ਫੈਸਲੇ ਤੇ ਅਡਿੱਗ ਨੇ, ਟਿਕੇ ਹੋਏ ਨੇ ਕਿ ਉਹ ਕਿਸੇ ਵੀ ਸੂਰਤ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਨਹੀਂ ਫੜਨਗੇ, ਕਿਉਂਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਤੇ ਕਾਂਗਰਸ ਦੇ ਵਿੱਚ ਹੀ ਰਹਿ ਕੇ ਉਹ ਆਪਣੀ ਜਿਹੜੀ ਕੌਂਸਲਰਸ਼ਿਪ ਹੈ ਉਸ ਨੂੰ ਮੁਕੰਮਲ ਕਰਨਗੇ। ਪਰੰਤੂ ਕੌਂਸਲਰਾਂ ਦਾ ਵੀ ਇਹੀ ਦੁੱਖੜਾ ਹੈ ਕਿ ਅੱਜ ਤੱਕ ਪ੍ਰਧਾਨ ਸਾਹਿਬ ਨੇ ਸਾਡੇ ਨਾਲ ਕਦੇ ਵੀ ਕੋਈ ਗੱਲਬਾਤ ਨਹੀਂ ਕੀਤੀ ਹੈ, ਸਾਡੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਤੇ ਉਹਨਾਂ ਨੇ ਵੀ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਕਾਂਗਰਸ ਪਾਰਟੀ ਲਈ ਤਾਂ ਜ਼ਿਮਨੀ ਚੋਣ ਹੈ ਜਾਂ ਨਹੀਂ ਹੈ ਇਹ ਇੱਕ ਬਰਾਬਰੀ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਸਰਗਰਮੀ ਹੈ ਜਿਹੜੀ ਉਹ ਹਲਕਾ chabbewal ਦੇ ਵਿੱਚ ਨਜ਼ਰ ਨਹੀਂ ਆ ਰਹੀ ਹੈ। ਸੋ ਇਸ ਤੋਂ ਪਹਿਲਾਂ ਜੇਕਰ ਆਪਾਂ ਲੋਕ ਸਭਾ ਚੋਣਾਂ ਦੌਰਾਨ ਗੱਲ ਕਰੀਏ ਤਾਂ ਉਸ ਵਕਤ ਵੀ ਜਦੋਂ ਚੋਣਾਂ ਐਨ ਸਿਰ ਤੇ ਆ ਕੇ ਖੜੀਆਂ ਹੋ ਗਈਆਂ ਸਨ ਤਾਂ ਉਸ ਵਕਤ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਜਾਂ ਇੰਚਾਰਜ ਨੇ ਆਪਣੇ ਘਰਾਂ ਦੇ ਵਿੱਚੋਂ ਨਿਕਲੇ ਸਨ ਤਾਂ ਉਸ ਵਕਤ ਵੀ ਕੋਈ ਭੂਮਿਕਾ ਬਹੁਤੀ ਵਧੀਆ ਕਾਂਗਰਸ ਪਾਰਟੀ ਦੀ ਨਹੀਂ ਰਹੀ ਹੈ, ਜਿਸ ਦਾ ਖਮਿਆਜ਼ਾ ਜਿਹੜਾ ਉਹ ਕਾਂਗਰਸ ਦੀ ਉਮੀਦਵਾਰ ਮੈਡਮ ਯਾਮਨੀ ਗੋਮਰ ਨੂੰ ਇੱਕ ਵੱਡੀ ਹਾਰ ਦਾ ਜਿਹੜਾ ਸਾਹਮਣਾ ਕਰਕੇ ਭੁਗਤਣਾ ਪਿਆ। ਸੋ ਜਦੋਂ ਕਾਂਗਰਸ ਹਾਈ ਕਮਾਂਡ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਹੁਕਮ ਆਉਂਦਾ ਕਿ ਇੱਥੇ ਪ੍ਰਧਾਨ ਮੰਤਰੀ ਦਾ ਫਲਾਨੇ ਮੁੱਦੇ ਨੂੰ ਲੈ ਕੇ ਪੁਤਲਾ ਫੂਕ ਦਿਓ, ਮੁੱਖ ਮੰਤਰੀ ਦਾ ਫਲਾਨੇ ਮੁੱਦੇ ਨੂੰ ਲੈ ਕੇ ਪੁਤਲਾ ਫੂਕ ਦਿਓ, ਤਾਂ ਉਸ ਵਕਤ ਜ਼ਰੂਰ ਹੈ ਜਿਹੜਾ ਉਹ ਕਾਂਗਰਸ ਪਾਰਟੀ ਦੇ ਆਗੂ ਹੈ ਜਾਂ ਨੁਮਾਇੰਦੇ ਹੈ ਆਪਣੇ ਦਫ਼ਤਰ ਦੇ ਵਿੱਚ ਇਕੱਤਰ ਹੁੰਦੇ ਨੇ। ਤਾਂ ਪਰੰਤੂ ਉਹ ਵੀ ਮੁੱਠੀ ਭਰ ਜਿਹੜੇ ਵਰਕਰ ਜਾਂ ਆਗੂ ਸਾਹਿਬਾਨ ਉੱਥੇ ਇਕੱਠੇ ਹੁੰਦੇ ਨੇ, ਤਾਂ ਉਹ ਰਲ ਮਿਲ ਕੇ ਚਲੋ ਆਪਸੀ ਸਾਂਝ ਦੇ ਨਾਲ ਉਹ ਪੁਤਲਾ ਵੀ ਫੂਕ ਦਿੰਦੇ ਨੇ। ਪਰੰਤੂ ਕੌਂਸਲਰਾਂ ਦੀ ਮੈਂ ਇੱਕ ਗੱਲ ਕਰਾਂ ਤਾਂ ਨਗਰ ਨਿਗਮ ਦਾ ਜਿਹੜਾ ਇੱਕ ਹੋਟ ਇਸ਼ੂ ਬਣਿਆ ਹੋਇਆ hoshiarpur ਨਗਰ ਨਿਗਮ ਦਾ, ਜਿਸ ਤਰ੍ਹਾਂ ਦੇ ਹਾਲਾਤ ਸਮੇਂ-ਸਮੇਂ ਤੇ ਇਹ ਸਾਹਮਣੇ ਆਏ ਸੀ, ਤਾਂ ਕਾਂਗਰਸੀ ਕੌਂਸਲਰਾਂ ਦਾ ਕਹਿਣਾ ਹੈ ਕਿ ਅੱਜ ਤੱਕ arun kumar micky dogra ਨੇ ਸਾਡੀ ਸਾਰ ਤੱਕ ਨਹੀਂ ਲਈ ਹੈ, ਕਦੇ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸ਼ਰੀਕ ਵੀ ਨਹੀਂ ਹੋਏ ਨੇ ਤੇ ਨਾ ਹੀ ਫੋਨ ਕਰਨਾ ਤਾਂ ਦੂਰ ਦੀ ਗੱਲ ਹੈ, ਤੇ ਜੇਕਰ ਕੌਂਸਲਰ ਸਾਹਿਬਾਨ ਫੋਨ ਕਰਦੇ ਨੇ ਤਾਂ ਉਹਨਾਂ ਵੱਲੋਂ ਫੋਨ ਤੱਕ ਚੁੱਕਣਾ ਵੀ ਮੁਨਾਸਬ ਹੈ ਜਿਹੜਾ ਉਹ ਨਹੀਂ ਸਮਝਿਆ ਜਾਂਦਾ। ਸੋ ਹੁਣ ਵੇਖਣਾ ਹੋਵੇਗਾ ਕਿ ਜ਼ਿਮਨੀ ਚੋਣ chabbewal ਦੇ ਵਿੱਚ ਆ ਰਹੀ ਹੈ ਤਾਂ ਕਾਂਗਰਸ ਪਾਰਟੀ ਹੁਣ ਕੀ ਰੁਖ ਅਖਤਿਆਰ ਕਰਦੀ ਹੈ, ਕਿਉਂਕਿ ਵੱਡੀ ਜ਼ਿੰਮੇਵਾਰੀ ਹੈ ਉਹ ਜ਼ਿਲ੍ਹਾ ਪ੍ਰਧਾਨ ਦੀ ਹੁੰਦੀ ਹੈ। ਤਾਂ ਕਾਂਗਰਸ ਦੇ ਇੱਕ ਸੀਨੀਅਰ ਆਗੂ ਨੇ ਵਿਸ਼ਵਨਾਥ ਓਰੀ ਉਰਫ ਬੰਟੀ ਘੋੜੀਆਂ ਵਾਲਾ, ਤਾਂ ਉਹ ਆਪਣੀ ਪਾਰਟੀ ਨੂੰ ਜਿਹੜਾ ਉਹ ਸਮੇਂ-ਸਮੇਂ ਤੇ ਲੰਮੇ ਹੱਥੀਂ ਲੈਂਦੇ ਨੇ, ਪਾਰਟੀ ਪ੍ਰਧਾਨ ਦੀ ਕਾਰਗੁਜ਼ਾਰੀ ਨੂੰ ਲੈ ਕੇ ਜਾਂ ਹਾਈ ਕਮਾਂਡ ਤੱਕ ਨੂੰ ਵੀ ਉਹ ਸਿੱਧੀਆਂ ਗੱਲਾਂ ਸੁਣਾ ਦਿੰਦੇ ਨੇ, ਕਿਉਂਕਿ ਲੋਕ ਅੱਜ ਵੀ ਕਾਂਗਰਸ ਪਾਰਟੀ ਨੂੰ ਚਾਹੁੰਦੇ ਨੇ, ਪਰੰਤੂ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਦੀ ਜਿਸ ਤਰ੍ਹਾਂ ਦੀ ਭੂਮਿਕਾ ਹੈ, ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ, ਤਾਂ ਮੈਨੂੰ ਲੱਗਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਹੌਲੀ-ਹੌਲੀ hoshiarpur ਦੇ ਵਿੱਚੋਂ ਵੀ ਕਾਂਗਰਸ ਦਾ ਸਫਾਇਆ ਹੋ ਜਾਵੇਗਾ। ਸੋ ਮੈਂ ਕਾਂਗਰਸ ਦੀ ਹਾਈ ਕਮਾਂਡ ਨੂੰ ਵੀ ਤੇ ਲੋਕਲ ਲੀਡਰਸ਼ਿਪ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਭਾਈ ਸਾਹਿਬ, ਕੁੰਭਕਰਨੀ ਨੀਂਦ ਤਿਆਗੋ, ਕਿਉਂਕਿ ਲੋਕ ਹੁਣ ਪਹਿਲਾਂ ਵਾਲੇ ਲੋਕ ਨਹੀਂ ਰਹੇ ਨੇ। ਵੋਟਰ ਉਹਨਾਂ ਨੂੰ ਪਤਾ ਹੈ ਕਿ ਕਿਹੜਾ ਨੁਮਾਇੰਦਾ ਸਾਡੇ ਹੱਕਾਂ ਦੇ ਲਈ ਬੋਲਦਾ ਹੈ ਜਾਂ ਕਿਹੜਾ ਨੁਮਾਇੰਦਾ ਨਹੀਂ ਬੋਲਦਾ ਹੈ। ਕਿਉਂਕਿ ਜਦੋਂ ਇਸ ਤਰ੍ਹਾਂ ਦਾ ਨਾ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਤਾਂ ਚੋਣਾਂ ਹੁੰਦੀਆਂ ਨੇ ਉਦੋਂ ਤਾਂ ਹਰ ਇੱਕ ਰਾਜਨੀਤਿਕ ਪਾਰਟੀ ਜਿਹੜੀ ਉਹ ਬਾਹਰ ਨਿਕਲ ਆਉਂਦੀ ਹੈ, ਤੇ ਇਸੇ ਤਰ੍ਹਾਂ ਹੀ ਹੁਣ ਕਾਂਗਰਸ ਪਾਰਟੀ ਵੀ ਉਹਨਾਂ ਲੀਹਾਂ ਤੇ ਤੁਰੀ ਹੋਈ ਹੈ। ਸੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਇਹ ਨਹੀਂ ਕਿ ਜਦੋਂ ਚੋਣਾਂ ਹੁੰਦੀਆਂ ਨੇ ਮਹੀਨਾ, ਡੇਢ ਮਹੀਨਾ, 2 ਮਹੀਨੇ ਪਹਿਲਾਂ ਅਸੀਂ ਖੁੱਡਾਂ ਚੋਂ ਬਾਹਰ ਨਿਕਲ ਆਏ, ਲੋਕਾਂ ਤੱਕ ਮਿਲਣਾ ਸ਼ੁਰੂ ਕਰ ਦਿੱਤਾ ਕਿ ਸਾਡੇ ਜਿੰਨਾ ਕੋਈ ਇਹ ਲੋਕਾਂ ਦਾ ਹਮਦਰਦ ਨਹੀਂ ਹੈ। ਤਾਂ ਆਪਣੀ ਭੂਮਿਕਾ ਨੂੰ, ਆਪਣੀ ਪਹਿਚਾਣ ਨੂੰ ਤੁਸੀਂ ਇਹ ਸਮਝੋ ਤੇ ਜੋ ਰਾਜਨੀਤੀ ਦੀ ਅਸਲ ਪਰਿਭਾਸ਼ਾ ਹੈ ਉਸ ਐਗਜ਼ਾਮਪਲ ਨੂੰ ਤੁਸੀਂ ਸੈੱਟ ਕਰੋ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ hoshiarpur news ਦੇ ਨਾਲ।